ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਗੱਲ ਕਰਨਾ ਚਾਹੁੰਦੇ ਆਂਗੇ ਤੇ ਆਪਾਂ ਦੁਸਹਿਰੇ ਬਾਰੇ ਗੱਲਾਂ ਕਰਾਂਗੇ ਅੱਜ। ਤੇ ਆਪਣੇ ਜਿਹੜੇ ਖਾਸ ਗੈਸਟ ਨੇ, ਉਹ ਨੇ ਮੇਰੇ ਮੰਮਾ। ਤਾਂ ਆਓ ਆਪਾਂ ਉਹਨਾਂ ਨਾਲ ਕਰਦੇ ਆ ਪੋਡਕਾਸਟ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਆਪਣਾ ਪਹਿਲਾ ਸਵਾਲ ਇਹ ਆ ਵੀ ਮੰਮਾ ਜੀ, ਰਾਵਣ ਕੌਣ ਸੀ ਤੇ ਦੁਸਹਿਰਾ ਕਿਉਂ ਮਨਾਇਆ ਜਾਂਦਾ?
ਹਾਂਜੀ ਪੁੱਤਰ ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਮੇਰੇ ਬੇਟੇ ਦੇ ਚੈਨਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ, ਉਸੇ ਤਰੀਕੇ ਨਾਲ ਬੇਟੇ ਨੇ ਚੈਨਲ ਬਣਾਇਆ। ਇਹਦੇ ਉੱਪਰ ਆਪਾਂ ਬੱਚਿਆਂ ਦੀ ਨੌਲੇਜ, ਬੱਚਿਆਂ ਨੂੰ ਕਿਵੇਂ ਆਪਾਂ ਰੱਖ ਸਕਦੇ ਹਾਂ। ਤੇ ਅੱਜ ਦਾ ਕਿਉਂਕਿ ਮੈਨੂੰ ਬਹੁਤ ਮੇਲਾਂ ਆ ਰਹੀਆਂ ਸੀ ਪੋਡਕਾਸਟ ਵਾਸਤੇ, ਤੇ ਅੱਜ ਮੈਂ ਸੋਚਿਆ ਵੀ ਕਿਉਂ ਨਾ ਆਪਣੇ ਬੇਟੇ ਨੂੰ ਹੀ ਆਪਾਂ ਪੋਡਕਾਸਟ ਦਾ ਆਪਾਂ ਨੇ ਇੱਕ ਚੈਨਲ ਬਣਾਈਏ, ਤਾਂ ਕਿ ਜੋ ਵੀ ਬੱਚਿਆਂ ਦੇ ਮਨਾਂ ਦੇ ਵਿੱਚ ਹੈਗਾ ਤਾਂ ਉਹ ਆਪਾਂ ਚੀਜ਼ ਨੂੰ ਦੱਸੀਏ। ਜਿਹੜੇ ਜਿਹੜੇ ਬੱਚੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਰੇ ਜਣੇ ਕਰੋ, ਕਿਉਂਕਿ ਇਸ ਚੈਨਲ ਦੇ ਉੱਪਰ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ, ਅੱਗੇ ਕਿਵੇਂ ਤੁਸੀਂ ਕਾਮਯਾਬ ਹੋਵੋਗੇ, ਕਿਵੇਂ ਤੁਸੀਂ ਆਪਣੇ ਮੰਮੀ ਪਾਪਾ ਦੀ ਸੇਵਾ ਕਰ ਸਕਦੇ ਹੋ, ਸਾਰਾ ਤੁਹਾਨੂੰ ਤੁਹਾਡੀ ਆਂਟੀ ਤੁਹਾਡੇ ਵੀਰ ਦੇ ਨਾਲ ਮਿਲ ਕੇ ਤੁਹਾਨੂੰ ਦੱਸੂਗੀ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ, ਤੁਹਾਡੇ ਵੀਰ ਦਾ ਸਵਾਲ ਸੀਗਾ ਕਿ ਦੁਸਹਿਰਾ ਕਿਉਂ ਮਨਾਇਆ ਜਾਂਦਾ ਹੈ ਤੇ ਜਿਹੜਾ ਰਾਵਣ ਸੀ ਉਹ ਕੌਣ ਸੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂਗੀ ਕਿ ਰਾਵਣ ਕੌਣ ਸੀ। ਰਾਵਣ ਇੱਕ ਬ੍ਰਹਮ ਗਿਆਨੀ ਸੀਗਾ, ਬਹੁਤ ਵੱਡਾ ਚਾਰੇ ਵੇਦਾਂ ਦਾ ਗਿਆਤਾ ਸੀ। ਜਿਵੇਂ ਕਿ ਆਪਾਂ ਕਹਿ ਦਿੰਦੇ ਆ ਵੀ ਬਹੁਤ ਜ਼ਿਆਦਾ ਨੌਲੇਜ, ਆਪਾਂ ਕਹਿੰਦੇ ਵੀ ਜਿਹੜੇ ਆਪਣੇ ਗ੍ਰੰਥ ਸੀਗੇ ਨਾ, ਉਹਨੂੰ ਮੂੰਹ ਜ਼ਬਾਨੀ ਯਾਦ ਸੀਗੇ ਉਹ। ਤੇ ਸਭ ਤੋਂ ਵੱਡੇ ਬ੍ਰਹਮ ਗਿਆਨੀ ਸੀਗਾ, ਰਾਮ ਦਾ ਭਗਤ ਸੀਗਾ ਉਹ। ਰਾਮ ਦਾ ਜਿਵੇਂ ਕਿ ਹੁਣ ਆਪਾਂ ਪੰਡਤਾਂ ਨੂੰ ਰੋਟੀ ਖਵਾਉਂਦੇ ਆ, ਇਸ ਤਰੀਕੇ ਦੇ ਨਾਲ ਉਹ ਜਜਮਾਨ ਸੀਗਾ। ਜਦੋਂ ਰਾਵਣ ਨੂੰ ਸੀਤਾ ਮਾਤਾ ਨੂੰ ਲੈ ਗਿਆ ਸੀ ਨਾ ਰਾਵਣ ਚੱਕ ਕੇ, ਰਾਮ ਭਗਵਾਨ ਜੀ ਹੋਏ ਨੇਗੇ, ਤਾਂ ਰਾਮ ਜੀ ਨੇ ਜਾ ਕੇ ਕਿਹਾ ਸੀਗਾ ਵੀ ਮੇਰੀ ਜਿੱਤ ਦਾ ਨਾ ਤੂੰ ਜੱਗ ਕਰ। ਇਹ ਜੱਗ ਕਰਦੇ ਨੇ, ਹਵਨ ਦੇਖੇ ਹੋਣਗੇ ਤੁਸੀਂ ਨੇ, ਉਸ ਤਰੀਕੇ ਨਾਲ ਉਹਨੇ ਜੱਗ ਹਵਨ ਕਰਵਾਇਆ ਸੀਗਾ। ਤੇ ਉਹ ਹਵਨ ਦੇ ਵਿੱਚ ਉਹ ਰਾਵਣ ਨੇ ਕੀਤਾ ਸੀਗਾ। ਰਾਵਣ ਨੇ ਉਹਨੂੰ ਕਿਹਾ ਸੀ ਸ੍ਰੀ ਰਾਮ ਜੀ ਨੂੰ ਕਿ ਤਥਾਸਤੂ, ਵੀ ਤੁਸੀਂ ਜਿੱਤ ਪ੍ਰਤੀਕ ਦਿੱਤਾ ਉਹਨੂੰ ਵੀ ਤੁਸੀਂ ਜਿੱਤ ਕੇ ਆਵੋ। ਤੇ ਪਤਾ ਸੀਗਾ ਰਾਵਣ ਨੂੰ ਵੀ, ਕਿਉਂਕਿ ਰਾਵਣ ਨੇ ਭਗਤੀ ਕੀਤੀ ਸੀ ਸ਼ਿਵਜੀ ਭਗਵਾਨ ਦੀ। ਸ਼ਿਵਜੀ ਭਗਵਾਨ ਦੀ ਭਗਤੀ ਕਰਕੇ ਉਸਨੇ ਬਹੁਤ ਯੁੱਗਾਂ ਤੱਕ ਭਗਤੀ ਕੀਤੀ ਤੇ ਉਹ ਇੱਕ ਬ੍ਰਹਮ ਗਿਆਨੀ ਦੀ ਤਰ੍ਹਾਂ ਹੀ ਹੋਇਆ ਹੈਗਾ। ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਮੱਤ ਮਾਰੀ ਜਾਂਦੀ ਹੈ, ਜਦੋਂ ਹੰਕਾਰ ਇਨਸਾਨ ਦੇ ਸਿਰ ਤੇ ਚੜ੍ਹ ਜਾਂਦਾ ਹੈ, ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਦੁਸਹਿਰਾ ਕਿਉਂ ਮਨਾਇਆ ਜਾਂਦਾ ਹੈ, ਦੁਸਹਿਰਾ ਮਨਾਇਆ ਜਾਂਦਾ ਹੈ ਕਿ ਜਦੋਂ ਹੰਕਾਰ ਜ਼ਿਆਦਾ ਵੱਧ ਜਾਏ ਨਾ, ਸੱਚਾਈ ਦੀ ਜਿੱਤ ਹੀ ਅੰਤ ਨੂੰ ਹੁੰਦੀ ਹੈ। ਹੰਕਾਰ ਨੂੰ ਮਾਰਨ ਵਾਸਤੇ, ਹੰਕਾਰ ਨੂੰ ਖਤਮ ਕਰਨ ਵਾਸਤੇ ਦੁਸਹਿਰੇ ਦਾ ਇੱਕ ਇਤਿਹਾਸ ਹੈ, ਉਹ ਮੈਂ ਤੁਹਾਨੂੰ ਆਓ ਸਾਰਿਆਂ ਨੂੰ ਸਾਂਝਾ ਕਰਦੀ ਹਾਂ। ਦੁਸਹਿਰੇ ਵਾਲੇ ਦਿਨ ਸ੍ਰੀ ਰਾਮਚੰਦਰ ਜੀ ਸੀਤਾ ਮਾਤਾ ਨੂੰ ਰਾਵਣ ਦੇ ਜਿਹੜੀ ਲੰਕਾ ਦੇ ਵਿੱਚੋਂ ਚੱਕ ਕੇ ਲੈ ਗਏ ਸੀ, ਕਿਡਨੈਪ ਕਰ ਲਿਆ ਸੀ ਜਿਵੇਂ ਆਪਾਂ ਕਹਿ ਦਿੰਦੇ ਆ। ਸੀਤਾ ਮਾਤਾ ਦਾ ਅਪਹਰਨ ਤੁਸੀਂ ਦੇਖਿਆ ਹੀ ਆ ਨਾ, ਦੁਸਹਿਰੇ ਦੇ ਵਿੱਚ 9 ਦਿਨ ਉਸੇ ਤਰੀਕੇ ਦੇ ਨਾਲ ਯੁੱਧ ਦਿਖਾਇਆ ਜਾਂਦਾ ਹੈ ਕਿ ਰਾਮਲੀਲਾ ਲੱਗਦੀਆਂ ਨੇਗੀਆਂ ਵੀ ਇਸ ਤਰੀਕੇ ਨਾਲ ਹਨੂਮਾਨ ਜੀ ਗਏ ਤੇ ਉਹਨਾਂ ਨੇ ਫਿਰ ਗਰੁੜ ਜੀ ਨੇ ਦੱਸਿਆ ਸੀਗਾ ਵੀ ਇੱਧਰ ਸੀਤਾ ਮਾਤਾ, ਕਿਉਂਕਿ ਸੀਤਾ ਮਾਤਾ ਨੂੰ ਜਦੋਂ ਰਾਵਣ ਲੈ ਕੇ ਜਾ ਰਿਹਾ ਸੀਗਾ ਇੱਕ ਆਪਣੀ ਭੈਣ ਦਾ ਬਦਲਾ ਲੈਣ ਵਾਸਤੇ, ਇੱਕ ਉਹਦੀ ਭੈਣ ਸੀਗੀ, ਉਹਦਾ ਬਦਲਾ ਲੈਣ ਵਾਸਤੇ ਰਾਵਣ ਨੇ, ਕਹਿੰਦੇ ਨੇ ਕਿਸੇ ਦੀ ਚੱਕ, ਜਿਹੜੀ ਸੀਤਾ ਮਾਤਾ ਸੀ ਨਾ, ਉਹਦੇ ਇੱਕ ਦੇਵਰ ਸੀਗਾ, ਤੁਸੀਂ ਦੇਖਿਆ ਹੀ ਹੈਗਾ, ਲక్ష్ਮਣ, ਕਿਉਂਕਿ ਸ੍ਰੀ ਰਾਮ ਜੀ ਤੇ ਲਕਸ਼ਮਣ ਦੋ ਭਰਾ ਸੀਗੇ। ਜਿਹੜੀ ਰਾਵਣ ਦੀ ਭੈਣ ਸੀ ਉਹ ਕਹਿੰਦੀ ਮੈਂ ਲਕਸ਼ਮਣ ਜੀ ਨਾਲ ਵਿਆਹ ਕਰਵਾਉਣਾ ਹੈ, ਪਰ ਲਕਸ਼ਮਣ ਜੀ ਜਤੀ ਸਤੀ ਸੀਗੇ, ਉਹ ਕਹਿੰਦੇ ਵੀ ਨਹੀਂ ਮੈਂ ਵਿਆਹ ਤੇਰੇ ਨਾਲ ਕਰਾਉਣਾ। ਤਾਂ ਉਹਦਾ ਜਦੋਂ ਆਈ ਉਹਦਾ ਨੱਕ ਵੱਢਤਾ। ਉਹ ਆਪਦੇ ਆਪ ਨੂੰ ਬੜੀ ਸੋਹਣੀ ਕਹਾਉਂਦੀ ਸੀ, ਉਹਨੇ ਜਾ ਕੇ ਆਪਦੇ ਭਰਾ ਨੂੰ ਉਂਗਲਾਂ ਲਾਈਆਂ, ਜਿਵੇਂ ਕਿ ਅੱਜ ਕੱਲ੍ਹ ਤੂੰ ਦੇਖ ਹੀ ਰਿਹਾ ਵੀ ਲੜਾਈ ਪਾਉਣ ਵਾਸਤੇ। ਉਹਨੇ ਉਂਗਲਾਂ ਲਾਈਆਂ ਤੇ ਉਂਗਲਾਂ ਲਾ ਕੇ ਉਹਨੇ ਆਪਦੇ ਭਰਾ ਨੂੰ ਕਹਿੰਦੀ ਜੇ ਤੂੰ ਭੈਣ ਦਾ ਭਰਾ ਹੈ, ਕਹਿੰਦੀ ਤਾਂ ਬਦਲਾ ਲੈ ਜਾ ਕੇ। ਉਹ ਬਸ ਉਹਦੀ ਜਿਹੜੀ ਅਕਲ ਸੀ, ਜਿਹੜੀ ਬੁੱਧੀ ਸੀ, ਤਾਂਹੀਓ ਕਹਿੰਦੇ ਹੁੰਦੇ ਨੇ ਪੁੱਤ ਵੀ ਕਿਸੇ ਦੇ ਮਗਰ ਨਾ ਲੱਗੋ, ਆਪਦੇ ਦਿਮਾਗ ਨੂੰ ਸੋਚੋ। ਦੇਖੋ ਫਿਰ ਉਹਨੇ ਇੰਨੀ ਕੁ ਚੱਕ ਤੇ ਆ ਕੇ ਆਪਦੀ ਭੈਣ ਵਾਸਤੇ ਸੀਤਾ ਮਾਤਾ ਨੂੰ ਕਿਡਨੈਪ, ਅਪਹਰਨ ਕਰ ਲਿਆ ਆ। ਫਿਰ ਦੇਖੋ ਕਿੰਨਾ ਯੁੱਧ ਹੋਇਆ। ਅੰਤ ਦੇ ਵਿੱਚ ਉਹ ਇੰਨਾ ਹੰਕਾਰ ਗਿਆ ਕਿ ਉਹਨੇ ਚੰਗੇ ਮਾੜੇ ਦਾ ਉਹ ਬਿਲਕੁਲ ਭੇਦ ਹੀ ਭੁੱਲ ਗਿਆ ਤੇ ਰਾਵਣ ਦਾ ਫਿਰ ਸ੍ਰੀ ਰਾਮ ਜੀ ਨੇ ਵਧ ਕੀਤਾ, ਉਹਨੂੰ ਖਤਮ ਕੀਤਾ। ਉਹਨੇ ਜਦੋਂ ਤਪੱਸਿਆ ਕੀਤੀ ਸੀਗੀ ਰਾਵਣ ਨੇ, ਤਾਂ ਬਹੁਤ ਜ਼ਿਆਦਾ ਤਪੱਸਿਆ ਕੀਤੀ ਸੀ। ਜਦੋਂ ਸ੍ਰੀ ਭਗਵਾਨ ਆਪਣੇ ਸ਼ਿਵ ਜੀ ਭਗਵਾਨ ਜੀ ਪ੍ਰਗਟ ਹੋਏ ਨਾ ਉਹਦੀ ਤਪੱਸਿਆ ਨੂੰ ਖੁਸ਼ ਦੇਖ ਕੇ, ਤਾਂ ਉਹ ਨਾ ਆਪਣੇ ਸਾਰੇ ਗਲ ਲਾਹ ਕੇ, ਤੁਸੀਂ ਦੇਖਿਆ ਨਾ ਵੀ 10 ਸਿਰ ਹੁੰਦੇ ਆ ਦੇਖ ਰਾਵਣ ਦੇ, ਉਹ ਪਹਿਲਾਂ ਜਿਵੇਂ ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਇਦਾਂ ਦੇ ਨਾ 10 ਚੀਜ਼ਾਂ ਜਿਹੜੀਆਂ ਹੈਗੀਆਂ ਸੀ, 9 ਤਾਂ ਉਹਨੇ ਖਤਮ ਕਰਤੀਆਂ। ਇਹ ਆਪਾਂ ਜਿਹੜੇ ਸਿਰ ਲਾਹੁਣੇ ਆ, ਉਹ ਸਿਰ ਨਹੀਂ ਲਾਹਿਆ ਜਾਂਦਾ ਸੀ, ਮਤਲਬ ਕਿ ਇਹ ਆਪਦੇ ਅੰਦਰੋਂ ਵਿਕਾਰ ਸੀ ਜਿਹੜੇ ਖਤਮ ਕੀਤੇ ਸੀਗੇ। ਜਦੋਂ ਕਿ ਐਂਡ ਵਾਲਾ ਹੰਕਾਰ ਵਾਲਾ ਸਿਰ ਆਪਦਾ ਲਾਹੁਣ ਲੱਗਿਆ, ਜੇ ਤਾਂ ਉਹ ਉਤਾਰ ਦਿੰਦਾ ਫਿਰ ਤਾਂ ਉਹ ਅਮਰ ਹੋ ਜਾਂਦਾ, ਪਰ ਜਦੋਂ ਉਹ ਲਾਹੁਣ ਲੱਗਿਆ, ਕਹਿੰਦੇ ਵਿਧੀ ਵੀ ਬਣਦੀ ਹੈ, ਅਮਰ ਤਾਂ ਜਿਹੜਾ ਧਰਤੀ ਤੇ ਆਇਆ ਉਹਨੇ ਇੱਕ ਦਿਨ ਜਾਣਾ ਹੀ ਹੈ ਦੁਨੀਆ ਤੋਂ। ਤੇ ਫਿਰ ਸ਼ਿਵਜੀ ਭਗਵਾਨ ਨੇ ਉਹਨੂੰ ਰੋਕ ਲਿਆ। ਉਹ ਰੋਕ ਕੇ ਉਹਨੂੰ ਵਰਦਾਨ ਦਿੱਤਾ ਵੀ ਤੈਨੂੰ ਕੋਈ ਵੀ ਨਹੀਂ ਮਾਰ ਸਕਦਾ, ਤੇਰਾ ਗਲ ਤੈਨੂੰ ਕੋਈ ਨਹੀਂ ਕੱਟ ਕੇ ਤੈਨੂੰ ਮਾਰ ਸਕਦਾ ਹੈਗਾ। ਇਹ ਇੱਕ ਉਹਨੂੰ ਵਰਦਾਨ ਦਿੱਤਾ ਸੀਗਾ, ਉਹਨੂੰ ਤੈਨੂੰ ਵੀ ਮਾਰੂਗਾ ਤਾਂ ਤੇਰੀ ਛਾਤੀ 'ਚ ਤੀਰ ਲਾ ਕੇ ਮਾਰੇਗਾ ਤੂੰ। ਤੇ ਜਦੋਂ ਸ੍ਰੀ ਰਾਮ ਜੀ ਨਾਲ ਲੜਾਈ ਹੋਈ, ਯੁੱਧ ਹੋਇਆ, ਤਾਂ ਉਹ ਮਰੇ ਨਾ ਸ੍ਰੀ ਜੀ। ਪਤਾ ਤਾਂ ਸ੍ਰੀ ਭਗਵਾਨ ਜੀ ਨੂੰ ਵੀ ਹੈਗਾ ਸੀ, ਸ੍ਰੀ ਰਾਮ ਜੀ ਨੂੰ ਵੀ, ਪਰ ਕਹਿੰਦੇ ਕੋਈ ਵਿਧੀ ਬਣ ਜਾਂਦੀ ਹੈ, ਜਿਵੇਂ ਕਹਿੰਦੇ ਘਰ ਕਾ ਭੇਤੀ ਲੰਕਾ ਢਾਏ। ਅਕਸਰ ਪੁੱਤ ਜਿਵੇਂ ਕੋਈ ਕਿਡਨੈਪਿੰਗ ਹੁੰਦੀ ਹੈ, ਕੋਈ ਚੋਰੀ ਹੁੰਦੀ ਹੈ, ਕੁਝ ਵੀ ਹੁੰਦਾ ਨਾ, ਤਾਂ ਉਹਦੇ ਵਿੱਚ ਕੋਈ ਨਾ ਕੋਈ ਆਪਣਾ ਘਰ ਦਾ ਭੇਤੀ, ਤਾਂਹੀਓ ਕਹਿੰਦੇ ਨੇ ਵੀ ਹਰ ਇੱਕ ਚੀਜ਼ ਜੋ ਵੀ ਆਪਾਂ ਕਰਦੇ ਆ ਨਾ, ਆਪਾਂ ਕਿਤੇ ਜਾਂਦੇ ਆ, ਕੋਈ ਕੰਮ ਕਰਦੇ ਆ, ਕਿਸੇ ਨੂੰ ਭੇਤ ਨਾ ਦਿਓ। ਤੂੰ ਮੇਰੇ ਦੂਸਰੇ ਚੈਨਲ ਤੇ ਦੇਖਿਆ ਨਾ, ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਚੀਜ਼ ਦੱਸਦੀ ਆ ਕਿ ਕਦੇ ਵੀ ਆਪਦੇ ਘਰ ਦਾ ਭੇਤ ਕਿਸੇ ਨੂੰ ਵੀ ਇੰਨਾ ਨਾ ਦਿਓ ਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪਵੇ। ਤੇ ਫਿਰ ਉਹਦਾ ਇੱਕ ਭਰਾ ਸੀਗਾ, ਰਾਵਣ ਦਾ। ਜਦੋਂ ਉਹਨੂੰ ਪਤਾ ਲੱਗਿਆ ਵੀ ਸ੍ਰੀ ਰਾਮ ਜੀ ਇਸ ਤਰੀਕੇ ਨਾਲ ਰਾਵਣ ਤੇ ਚੜ੍ਹਾਈ ਕਰਕੇ ਜਾ ਰਹੇ ਨੇ, ਉਹਨੂੰ ਹਰਾਉਣ ਵਾਸਤੇ ਜਾ ਰਹੇ ਨੇ, ਤਾਂ ਫਿਰ ਉਹਨੇ ਵੀ ਹੱਥ ਮਿਲਾ ਲਿਆ। ਉਹ ਕਹਿੰਦਾ, ਜਦੋਂ ਸ੍ਰੀ ਰਾਮ ਜੀ ਉਹਦੇ ਗਲ ਕੱਟੀ ਗਏ, ਕੱਟੀ ਗਏ, ਤੇ ਇਹ ਦਿਖਾਉਣਾ ਸੀ ਉਹਨਾਂ ਨੇ, ਕਿਉਂਕਿ ਉਹ ਵੀ ਸ੍ਰੀ ਰਾਮ ਜੀ ਆਪਦੇ ਯੁੱਗ ਦੇ ਅਵਤਾਰ ਹੋਏ ਨੇ, ਜਿਵੇਂ ਸ੍ਰੀ ਕ੍ਰਿਸ਼ਨ ਜੀ ਅਵਤਾਰ ਹੋਏ ਨੇ, ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਕਲਯੁੱਗ ਦੇ ਅਵਤਾਰ ਹੋਏ ਨੇ, ਉਸ ਤਰੀਕੇ ਦੇ ਨਾਲ। ਤੇ ਜਦੋਂ ਉਹਦੇ ਭਰਾ ਨੇ ਕਿਹਾ, ਕਹਿੰਦਾ ਇਹ ਗਲ ਕੱਟੇ ਤੋਂ ਨਹੀਂ ਮਰਦਾ, ਇਹਦੇ ਕਹਿੰਦੇ ਛਾਤੀ 'ਚ ਤੀਰ ਮਾਰ, ਇਹ ਤਾਂ ਮਰੂਗਾ। ਬਸ ਸ੍ਰੀ ਰਾਮ ਜੀ ਨੂੰ ਤਾਂ ਪਹਿਲੇ ਪਤਾ ਹੀ ਸੀ, ਪਰ ਉਹ ਦੇਖਣਾ ਚਾਹੁੰਦਾ ਸੀ, ਆਪਾਂ ਨੂੰ ਸਮਝਾਉਣਾ ਚਾਹੁੰਦੇ ਸੀ ਵੀ ਕਲਯੁੱਗ ਦੇ ਵਿੱਚ ਜਦੋਂ ਤੁਸੀਂ ਕਿਸੇ ਤੇ ਭਰੋਸਾ ਕਰੋਗੇ ਜਾਂ ਤੁਸੀਂ ਕਿਸੇ ਆਪਦੇ ਦੇ ਨਾਲ ਧੋਖਾ ਕਰੋਗੇ ਆਪਦੇ ਦਾ, ਕਿਉਂਕਿ ਰਾਵਣ ਨੇ ਆਪਦੇ ਭਰਾ ਦਾ ਨਾ ਸਾਰਾ ਰਾਜ ਭਾਗ ਹੜੱਪ ਲਿਆ ਸੀ। ਇਹ ਰਾਜੇ ਅੱਗੇ ਐਂ ਕਰਦੇ ਹੁੰਦੇ ਸੀ, ਤਾਂ ਇਸ ਦੇ ਨਾਲ ਉਸਦਾ ਵਧ ਹੋਇਆ। ਜਦੋਂ ਸ੍ਰੀ ਰਾਮ ਜੀ ਨੇ ਉਹਦੀ ਛਾਤੀ 'ਚ ਮਾਰਿਆ ਤੀਰ ਤੇ ਉਹ ਖਤਮ ਹੋ ਗਿਆ। ਪਰ ਜਾਣ ਵੇਲੇ ਵੀ ਕਹਿੰਦੇ ਰਾਵਣ ਕਈ ਜਗ੍ਹਾ ਤੇ ਹਜੇ ਵੀ ਪੂਜੇ ਜਾਂਦੇ ਨੇ, ਜਿਵੇਂ ਕਿ ਇੱਕ ਪਾਇਲ ਪਿੰਡ ਹੈ, ਚਰਨਾਰਥਲ, ਚਰਨਾਰਥਲ ਪਿੰਡ ਹੈਗਾ ਤੇ ਆਪਣੇ ਭਾਦਸੋਂ ਕੋਲੇ ਪਟਿਆਲਾ ਇੱਧਰ ਜ਼ਿਲ੍ਹੇ 'ਚ ਪੈ ਜਾਂਦਾ ਉਹ, ਉੱਥੇ ਤੇ ਪਾਇਲ ਪਿੰਡ ਹੈਗਾ ਇੱਕ। ਇਹ ਦੋਹੇ ਪਿੰਡਾਂ ਦੇ ਵਿੱਚ ਨਾ ਅੱਜ ਵੀ ਰਾਵਣ ਨੂੰ ਪੂਜਿਆ ਜਾਂਦਾ, ਕਿਉਂਕਿ ਕਈ ਥਾਵਾਂ ਤੇ ਦੇਖੋ ਆਪਾਂ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਰਾਵਣ ਨੂੰ ਫੂਕਦੇ ਆ ਨਾ, ਮਾਰਦੇ ਆ, ਪਰ ਉੱਥੇ ਰਾਵਣ ਨੂੰ ਪੂਜਿਆ ਜਾਂਦਾ। ਕਿਉਂ ਪੂਜਿਆ ਜਾਂਦਾ? ਕਿਉਂਕਿ ਉਹ ਇੱਕ ਬ੍ਰਹਮ ਗਿਆਨੀ ਬਣਿਆ, ਇੱਕ ਵੇਦਾਂ ਦਾ ਗਿਆਤਾ ਬਣਿਆ ਕਿ ਬਹੁਤ ਜ਼ਿਆਦਾ ਵਿਦਵਾਨ ਸੀਗਾ। ਇਸੇ ਲਈ ਕਹਿੰਦੇ ਨੇ ਕਿ ਹੰਕਾਰ ਕਦੇ ਨਾ ਕਰੋ, ਹੰਕਾਰ ਤੁਹਾਨੂੰ ਅੰਤ ਦੇ ਵਿੱਚ ਮਾਰੇਗਾ ਹੀ ਮਾਰੇਗਾ। ਤਾਂ ਇਸ ਲਈ ਸਾਰੇ ਭੈਣ ਭਰਾਵਾਂ ਨੂੰ, ਸਾਰੇ ਬੱਚਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਕਦੇ ਵੀ ਆਪਾਂ ਨੇ ਹੰਕਾਰ ਨਹੀਂ ਕਰਨਾ, ਕਦੇ ਵੀ ਕਿਸੇ ਦੇ ਨਾਲ ਆਪਾਂ ਨੇ ਆਪਦੇ ਦਿਲ ਦੀ ਜਿਹੜਾ ਭੇਤ ਹੈ, ਹਰ ਇੱਕ ਗੱਲ ਆਪਦੇ ਘਰ ਦੀ ਕਿਸੇ ਨੂੰ ਨਹੀਂ ਦੱਸਣੀ ਹੈਗੀ, ਕਿਉਂਕਿ ਇਹਦੇ ਨਾਲ ਫਿਊਚਰ ਦੇ ਵਿੱਚ ਤੁਹਾਨੂੰ ਨੁਕਸਾਨ ਹੀ ਹੋਵੇਗਾ। ਤੇ ਇਸ ਤਰੀਕੇ ਨਾਲ ਸਾਰੇ ਭੈਣ ਭਰਾਵਾਂ ਨੂੰ, ਤੁਹਾਨੂੰ ਵੀ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਅੱਜ ਫਸਟ ਪੋਡਕਾਸਟ ਆਪਾਂ ਤੁਹਾਡੇ ਚੈਨਲ ਤੇ ਹੀ ਕੀਤਾ ਹੈਗਾ। ਤੇ ਤੁਸੀਂ ਵੀ ਅਗਰ ਚਾਹੁੰਦੇ ਹੋ ਸਾਰੇ ਭੈਣ ਭਰਾ ਕਿ ਆਪਾਂ ਸਾਰੇ ਹੋਰ ਭੈਣ ਭਰਾਵਾਂ ਨੂੰ ਵੀ ਪੋਡਕਾਸਟ ਦੇ ਨਾਲ ਜਰੀਏ ਮਿਲੇ, ਕਿਉਂਕਿ ਮੈਨੂੰ ਨਾ ਏਦਾਂ ਹੁੰਦਾ ਵੀ ਫਿਰ ਨਾ ਸਾਰਿਆਂ ਦੇ ਸਾਹਮਣੇ ਜੇ ਬੋਲਣਾ ਏਦਾਂ ਮੈਨੂੰ ਬਹੁਤ ਹੋਰ ਹੀ ਤਰ੍ਹਾਂ ਜਿਹਾ ਲੱਗਦਾ। ਇਸੇ ਲਈ ਅੱਜ ਬੇਟੇ ਦੀ ਡਿਮਾਂਡ ਤੇ ਆਪਾਂ ਨੇ ਇਹ ਵੀਡੀਓ ਬਣਾਈ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਬੇਟੇ ਦੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।